ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਤੁਹਾਨੂੰ ਆਪਾਂ ਥਣ ਬੰਦ ਹੋਣ ਦਾ ਪੱਕਾ ਸ਼ਰਤੀਆ ਇਲਾਜ, ਦੇਸੀ ਇਲਾਜ ਦੱਸ ਰਹੇ ਹਾਂ, ਜੋ ਕਿ ਆਪਾਂ ਨੇ ਖੁਦ ਅਜਮਾਇਆ ਹੋਇਆ ਹੈਗਾ, ਤਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ। 50 ਗ੍ਰਾਮ ਮਿੱਠਾ ਸੋਡਾ, 50 ਗ੍ਰਾਮ ਨਿੰਬੂ ਸੱਤ, 50 ਗ੍ਰਾਮ ਕਲਮੀ ਸ਼ੋਰਾ, 50 ਗ੍ਰਾਮ ਸਮੁੰਦਰ ਝੱਗ ਤੇ 50 ਗ੍ਰਾਮ ਠੀਕਰੀ ਨਸਾਦਰ। ਇਹ ਇੱਕ ਡੰਗ ਦੀ ਖੁਰਾਕ ਆ। ਪਹਿਲੇ 2 ਦਿਨ ਦੋ ਟਾਈਮ ਦੇਣੀ ਹੈ ਇਸ ਨੂੰ, ਤੇ ਉਸ ਤੋਂ ਬਾਅਦ ਲਗਾਤਾਰ 5 ਦਿਨ ਇੱਕ ਇੱਕ ਟਾਈਮ ਤੇ ਦੇਣਾ ਗਾ, ਤਾਂ ਜੋ ਕਿ ਪਸ਼ੂ ਦਾ ਥਣ ਬੰਦ ਹੋਇਆ ਹੋਇਆ ਬਿਲਕੁਲ ਹੀ ਚੱਲ ਪੈਂਦਾ ਗਾ। ਆਪਣਾ ਦੋਸਤ ਲਖਵਿੰਦਰ ਸਿੰਘ ਸੀ, ਜਿਹਦੀ ਮੱਝ ਦਾ ਥਣ ਬਿਲਕੁਲ ਬੰਦ ਹੋ ਗਿਆ ਸੀ ਤੇ ਡਾਕਟਰ ਨੇ ਸੁਲਾਈ ਵੀ ਮਾਰ ਦਿੱਤੀ ਸੀ ਤੇ ਇੰਜੈਕਸ਼ਨ ਵਗੈਰਾ ਵੀ ਲਾਏ ਸੀ। ਤਾਂ ਉਸ ਤੋਂ ਬਾਅਦ ਇਹ ਦੇਸੀ ਨੁਸਖਾ ਉਹਨਾਂ ਨੇ ਵਰਤਿਆ, ਤਾਂ ਅੱਜ ਉਹਨਾਂ ਦੀ ਮੱਝ ਦਾ ਥਣ ਬਿਲਕੁਲ ਸਹੀ ਤਰੀਕੇ ਨਾਲ ਚੱਲ ਪਿਆ। ਤਾਂ ਦੋਸਤੋ, ਆਪਾਂ ਆਪਣੇ ਚੈਨਲ ਤੇ ਓਨਾ ਕੁ ਹੀ ਕੁਛ ਦੱਸਦੇ ਹਾਂ ਜਿੰਨਾ ਕੁ ਆਪਣੇ ਬਾਰੇ ਆਪਣੇ ਨੂੰ ਜਾਣਕਾਰੀ ਆ। ਦੋਸਤੋ, ਪਸ਼ੂ ਧਨ ਇੱਕ ਐਸੀ ਚੀਜ਼ ਆ ਜੋ ਕਿ ਆਦਮੀ ਬਹੁਤ ਮਿਹਨਤ ਨਾਲ ਹੀ ਪਾਲਦਾ ਗਾ। ਜੇ ਆਪਾਂ ਕਿਸੇ ਨੂੰ ਗਲਤ ਤਰੀਕਾ ਦੱਸਾਂਗੇ ਤਾਂ ਉਹਦਾ ਕੋਈ ਫਾਇਦਾ ਨਹੀਂ। ਤਾਂ ਆਪਾਂ ਸਿਰਫ ਆਪਣਾ ਵਰਤਿਆ ਹੋਇਆ ਹੀ ਨੁਕਤਾ ਦੂਸਰੇ ਨੂੰ ਦੱਸ ਰਹੇ ਹਾਂ। ਦੋਸਤੋ, ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਧੰਨਵਾਦ।